ਪਵਨ ਸਮਰੌਲੀ, ਅਮਨ ਮੰਡੇਰ, ਧਾਗਾ ਧਾਲੀਵਾਲ, ਸਾਬੀ ਧਾਲੀਵਾਲ, ਮਨਜੋਤ ਸਿੱਧ, ਵਿਸ਼ੇਸ਼ ਤੌਰ ਤੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਲੈ ਕੇ ਆਓ ਜੀ ਟਰੈਕਟਰ ਜਲਦੀ ਮੈਦਾਨ ਦੇ ਵਿੱਚ। ਸੋਨੀ ਸਾਡਾ ਵੀਰ ਨਾਥਲਪੁਰੀਆ ਪੁੱਜਿਆ ਹੋਇਆ, ਬਹੁਤ ਵੱਡਾ ਧੰਨਵਾਦ ਆ ਵੀਰ ਦਾ।
ਲਓ ਮਿੱਤਰੋ, ਨਿਹੋਲਕਾ ਮੋਹਾਲੀ।
ਕਲਮ ਦਾ ਕਹਿੰਦੇ ਧਨੀ ਆ ਸੋਨੀ, ਲਿਖਦਾ ਵੀ ਬਹੁਤ ਵਧੀਆ, ਇਹਦੀ ਸ਼ੇਰ ਵੀ ਸੁਣਾਵਾਂਗੇ ਆਪਾਂ ਬੋਲ ਕੇ। ਧੰਨਵਾਦ ਆ ਵੀਰ ਦਾ, ਸੋਨੀ ਸਾਹਿਬ ਪੁੱਜਿਆ ਹੋਇਆ।
ਹੈਲੋ, ਏਡੀਕੇ ਗਰੁੱਪ ਦਸਾਰਲੇ ਦਾ ਬਹੁਤ ਬਹੁਤ ਧੰਨਵਾਦ ਆ। ਬਾਹਰ ਬੈਠੇ ਆ ਸਾਡੇ ਭਰਾ ਏਡੀਕੇ ਗਰੁੱਪ ਵਾਲੇ। ਆਹ ਟਰੈਕਟਰ ਦੀ ਜੇ ਗੱਲ ਕਰੀਏ ਮੇਰੇ ਵੀਰੋ, ਜੇ ਟਰੈਕਟਰ ਟਾਈਮ ਤੋੜਦਾ, ਲਾਡੀ ਸੋਲਖੀਆਂ, ਕਰਨ ਸੋਲਖੀਆਂ ਤੇ ਕਿਰਨ ਸੋਲਖੀਆ, ਇਹਨਾਂ ਭਰਾਵਾਂ ਵੱਲੋਂ ਇਕਵੰਜਾ ਸੌ ਦੇ ਮਾਨ ਸਨਮਾਨ ਹੋਣਗੇ ਜੇ ਟਰੈਕਟਰ ਟਾਈਮ ਤੋੜਦਾ ਮੇਰੇ ਵੀਰੋ। ਆਹ ਟਰੈਕਟਰ ਕਹਿੰਦੇ ਮੁੰਡਾ ਬੀਬੀਪੁਰੀਆ, ਘੜੂਆਂ ਦੇ ਏਰੀਏ ਦਾ ਪਿੰਡ ਬਣ ਜਾਂਦਾ ਬੀਬੀਪੁਰ ਮੇਰੇ ਵੀਰੋ। ਬੀਬੀਪੁਰੀਆ ਤੋਤਾ ਵੀ ਕਬੱਡੀ ਦੇ ਵਿੱਚ ਪ੍ਰਸਿੱਧ ਰਿਹਾ ਮੇਰੇ ਵੀਰੋ, ਉਸੇ ਪਿੰਡ ਦਾ ਇਹ ਨੌਜਵਾਨ ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਦੇ ਲਈ ਜੁੜਿਆ। ਅਮਨ ਨਾਮ ਹੈ ਇਸ ਮੁੰਡੇ ਦਾ। ਅੱਜ ਜੀ ਜੁੜੇ ਆਪਾਂ ਕਹਿੰਦੇ ਵੀ ਛੱਤੀ ਤੀਹ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਵਿਸ਼ੇਸ਼ ਤੌਰ ਤੇ ਜੁੜਿਆ। ਅੱਠ ਤਰੀਕ ਜਨਵਰੀ ਮਹੀਨੇ ਦਾ ਪਹਿਲਾ ਮੇਲਾ ਦੋ ਹਜ਼ਾਰ ਛੱਬੀ ਦਾ ਖਿਜਰਾਬਾਦ ਇਸੇ ਇਲਾਕੇ ਦਾ ਮੇਲਾ ਮੇਰੇ ਵੀਰੋ। ਜੇ ਆਪਾਂ ਰੋਪੜ ਤੋਂ ਹਰੀਪੁਰ ਬਰਦਾਰ ਵਾਲੀ ਸਾਈਡ ਨੂੰ ਜਾਈਏ, ਬਿੰਦ ਰੱਖਦੇ ਬਿਲਕੁਲ ਲਾਗੇ ਕਰਕੇ ਉੱਥੇ ਗੱਲਾਂ ਹੋਣਗੀਆਂ, ਵੱਡੇ ਪ੍ਰਾਈਜ਼ ਹੋਣੇ ਆ। ਲੱਖੀ ਜੱਕੜ ਮਾਜਰੇ ਵਾਲੇ ਵੱਲੋਂ ਸਪਾਂਸਰ ਕੀਤਾ ਹੋਇਆ ਜਿਹੜਾ ਮੇਰਾ ਮੇਲਾ। ਆਓ ਆਪਾਂ ਜੁੜੀਏ ਅਮਨ ਬੀਬੀਪੁਰੀਆ ਖੇਡ ਦੇ ਮੈਦਾਨ ਦੇ ਵਿੱਚ।
ਅਮਨ ਕਹਿੰਦੇ ਬੀਬੀਪੁਰੀਆ ਮੇਰੇ ਵੀਰੋ, ਨਿਊ ਹਾਲੈਂਡ ਦੀ ਗੱਲ ਚੱਲਦੀ ਆ, ਛੱਤੀ ਤੀਹ ਦੇ ਵੀਰੋ, ਛੱਤੀ ਤੀਹ ਦੀ ਗੱਲ ਚੱਲਦੀ ਆ। ਬੀਬੀਪੁਰੀਆ ਕਹਿੰਦੇ ਅਮਨ ਆ ਵੇਖੋ, ਬੀਬੀਪੁਰੀਆ ਕਹਿੰਦੇ ਤੋਤੇ ਦਾ ਬਹੁਤ ਵੱਡਾ ਨਾਮ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਇਸੇ ਦਾ ਪੇਂਡੂ ਆ ਹਾਲੈਂਡ ਦੇ ਨਾਲ ਕਹਿੰਦੇ ਕਰਦਾ ਹੋਇਆ ਕਮਾਲ ਮੇਰੇ ਵੀਰੋ, ਕਰਦਾ ਹੋਇਆ ਕਮਾਲ ਕਿ ਮੁੱਛ ਖੜੀ ਖੜੀ ਰੱਖੇ, ਮੁੰਡੇ ਅੱਜ ਤੜੀ ਰੱਖੇ, ਹਿੰਦ ਵਿੱਚ ਫੜੀ ਰੱਖੇ, ਸਾਡੇ ਨਾਲ ਅੜੀ ਰੱਖੇ। ਮੁੰਡੇ ਆਵੇ ਮੁੰਡਿਆ ਮੋਗੇ ਵਾਲਿਆ, ਆ ਮੁੰਡੇ ਆਵੇ ਮੁੰਡਿਆ ਮੋਗੇ ਵਾਲਿਆ। ਆ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਵੀਰੇ ਆ ਅਮਰ ਆਉਂਦਾ ਬੀਬੀਪੁਰ ਦੀ ਧਰਤੀ ਦਾ ਅਮਰ ਆਉਂਦਾ।
ਓਏ ਅਮਨ ਆਉਂਦਾ ਮੇਰੇ ਵੀਰੇ, ਬੀਬੀਪੁਰੀ ਅਮਨ ਆਉਂਦਾ। ਤੋਤੇ ਵਾਲੀ ਗੱਲ ਕਹਿੰਦੇ ਤੋਤੇ ਦਾ ਪੇਂਡੂ ਆ ਕਿ ਤੋਤਾ ਉੱਡਣੋਂ ਵੀ ਗਿਆ, ਭੈੜਾ ਬੋਲਦਾ ਵੀ ਨਹੀਂ, ਨਾਲੇ ਚੁੰਝਾਂ ਨਾਲ ਖੋਲਾਂ ਨੂੰ ਫਰੋਲਦਾ ਵੀ ਨਹੀਂ, ਤੋਤਾ ਉੱਡਣੋਂ ਵੀ ਗਿਆ, ਤੋਤਾ ਬੋਲਦਾ ਵੀ ਨਹੀਂ। ਪਰ ਗਰਾਊਂਡ ਦੇ ਵਿੱਚ ਉਹ ਬੀਬੀ ਬੁੜੀਆ ਸੱਤੇ ਦੀ ਉੱਡਿਆ ਫਿਰਦਾ ਮੇਰੇ ਵੀਰੋ। ਟਰਾਲੀ ਦੇ ਉੱਤੇ ਖਾਲਸਾ ਹੀ ਨਿਸ਼ਾਨ ਝੂਲਦੇ ਆ ਮੇਰੇ ਵੀਰੋ।
ਆਹ ਕਿਸਾਨ ਝੂਲਦੇ ਆ ਮੇਰੇ ਵੀਰੋ। ਆਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਿ ਗੱਲ ਖਰੀ ਖਰੀ ਰੱਖੇ, ਅੱਖ ਡਰੀ ਡਰੀ ਰੱਖੇ, ਖੀਸੇ ਵਿੱਚ ਭਰੀ ਰੱਖੇ, ਡੱਬ ਵਾਲਾ ਭਰੀ ਰੱਖੇ। ਮੁੰਡਿਆ ਵੇ ਮੁੰਡਿਆ ਬਠਿੰਡੇ ਵਾਲਿਆ, ਆ ਮੁੰਡਿਆ ਵੇ ਮੁੰਡਿਆ ਬਠਿੰਡੇ ਵਾਲਿਆ। ਲਾ ਮੈਦਾਨ ਦੇ ਵਿੱਚ ਅਮਨ ਕਹਿੰਦੇ
ਮਨਿੰਦਰ ਧਨੌਏ ਵੱਲੋਂ ਪਹਿਲਾ, ਦੂਜਾ, ਤੀਜਾ ਨਾਮ ਦੇ ਵਿੱਚ ਖੜਦਾ ਤਾਂ ਗਿਆਰਾਂ ਸੌ ਦੇ ਮਾਨ ਸਨਮਾਨ ਹੋਣਗੇ। ਆਵੇ ਗੱਭਰੂ, ਇਹਦਾ ਟਾਈਮ ਇੱਕ ਵਾਰੀ, ਇਹਦਾ ਟਾਈਮ ਆ ਜੀ ਇੱਕ ਮਿੰਟ ਛੱਤੀ ਸੈਕਿੰਡ ਬਵੰਜਾ ਮਾਈਕਰੋ ਮੇਰੇ ਵੀਰੋ। ਇੱਕ ਛੱਤੀ ਬਵੰਜਾ ਦਾ ਸਮਾਂ ਲੱਗਿਆ ਮੇਰੇ ਵੀਰੋ। ਉਧਰ ਅੱਠ ਤਰੀਕ ਦੇ ਲਈ ਸਾਡੇ ਵੀਰ ਖਿਜ਼ਰਾਬਾਦ ਵਾਲੇ ਪੁੱਜੇ ਹੋਏ ਨੇ। ਦੋ ਹਜ਼ਾਰ ਛੱਬੀ ਦਾ ਪਹਿਲਾ ਮੇਲਾ ਹੋਣਾ ਮੇਰੇ ਵੀਰੋ। ਧੰਨਵਾਦ ਕਰਦੇ ਆ ਜਿੱਥੇ ਵੱਡੇ ਪ੍ਰਾਈਜ਼ ਹੋਣਗੇ। ਉਧਰ ਸਨਮਾਨ ਸਿੰਮਾ ਮਾਦਪੁਰ, ਸਿੰਦਾ ਯੂ ਐਸ ਏ, ਗੁਰਿੰਦਰ ਲਿੱਦਰ ਇਟਲੀ, ਰਾਣਾ ਟੱਪਰੀਆਂ ਤੇਜੀ, ਨਬੂ ਮਾਦਪੁਰ, ਨਵੀ ਪਾਵਰਾ, ਲਾਲੀ ਹਵਾਰਾ, ਰਾਣਾ ਗੁਰੀ ਥਾਉਣਾ ਤੇ ਬਰਿੰਦਰ ਕੰਗ, ਗੁਰਪ੍ਰੀਤ ਧਨੌਰੀ ਤੇ ਦਮਨ ਲਿੱਦਰ, ਮਨਵੀਰ ਭੰਗੂ ਵਰਗੇ ਇਹ ਸਾਰੇ ਵੀਰਾਂ ਦਾ ਵੱਡਾ ਸਨਮਾਨ ਕੀਤਾ ਜਾਣਾ। ਜਗਦੀਪ ਨਿਹੋਲਕੇ ਵਾਲੇ ਵੀ।
ਸਿਕੰਦਰ ਗੁਰੂ ਮਾਜਰਾ, ਗੁਰਪ੍ਰੀਤ ਇਟਲੀ ਕਹਿੰਦੇ ਜਿਹੜਾ ਰਿਕਾਰਡ ਤੋੜੂਗਾ, ਟਾਈਮ ਤੋੜੂਗਾ, ਉਹਨੂੰ ਇੱਕੀ ਸੌ ਰੁਪਈਆ ਅਲੱਗ ਦਿੱਤਾ ਜਾਵੇਗਾ। ਮਾਨਾਂ ਸਨਮਾਨਾਂ ਦੀ ਗੱਲ ਹੋਣੀ ਆ ਮੇਰੇ ਵੀਰੋ। ਬਹੁਤ ਵੱਡਾ ਧੰਨਵਾਦ ਆ।
ਉਧਰ ਪਰਮ ਇਟਲੀ ਕਹਿੰਦੇ ਜੁੜਿਆ ਹੋਇਆ। ਅਮਨਿੰਦਰ ਮਾਵੀ, ਈਸ਼ਵਰ ਸਿੱਧੂ, ਜਸਪ੍ਰੀਤ ਇਟਲੀ, ਜਸਨ ਮਹਿਰੋਲੀ ਤੇ ਜਗਦੀਪ ਨਹੋਲਕਾ, ਗੁਰਜੰਟ ਟੰਗਰਾਲੀ ਤੇ ਇਕਬਾਲ ਚਿੰਤਾਮਣੀ, ਇਹ ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਜਗਦੀਪ ਦੇ ਨਾਲ। ਅਗਲਾ ਟਰੈਕਟਰ ਕਿਹੜਾ ਵੀਰੇ? ਇਹ ਟਰੈਕਟਰ ਦਾ ਕੰਮ ਵੀ ਖਿੱਚੀਏ ਜੱਗੇ, ਹੁਣ ਤੈਨੂੰ ਕੰਮ ਖਿੱਚਣਾ ਪੈਣਾ। ਕੱਲ ਨੂੰ ਅਮਰਗੜ੍ਹ ਦੇ ਕਬੱਡੀ ਕੱਪ ਤੇ ਵੀ ਜਾਣਾਗਾ।
ਰਵਿੰਦਰ ਥਿੰਦ ਗੁੰਨੂ ਮਾਜਰਾ ਕੰਪਾਈਨਾਂ ਵਾਲਿਆਂ ਦਾ ਕਹਿੰਦੇ ਵੱਡਾ ਸਹਿਯੋਗ ਆ। ਬਾਈ ਟਰੈਕਟਰ ਲੈ ਕੇ ਆਓ ਵੀਰਾ ਜੀ।
ਉਧਰ ਗੱਗੀ ਬੰਸ ਦਾ ਜਗਾਨਾ, ਹਲਵਾਰਾ ਫੀਲਡ ਕਲੱਬ ਸੱਤ ਸੌ।